ਲਓ ਜੀ, Diljit Dosanjh ਹੋਰਾਂ ਦੀ ਸਰਦਾਰ ਜੀ ਤਿੰਨ ਫਿਲਮ ਜਿਹੜੀ ਹੈ ਉਹ ਲਗਾਤਾਰ ਚਰਚਾ ਦਾ ਵਿਸ਼ਾ ਬਣੀ ਪਈ ਹੈ। ਹਾਲਾਂਕਿ ਦਿਲਜੀਤ ਹੋਰਾਂ ਦਾ ਗਾਇਆ ਹੋਇਆ ਗਾਣਾ, ਬੋਲਿਆ ਹੋਇਆ ਬੋਲ ਜਾਂ ਫਿਰ ਕੀਤੀ ਹੋਈ ਕੋਈ ਵੀ ਗਤੀਵਿਧੀ ਜਿਹੜੀ ਆ ਉਹ ਚਰਚਾ ਦਾ ਵਿਸ਼ਾ ਤਾਂ ਬਣ ਹੀ ਜਾਂਦੀ ਹੈ, ਕਿਉਂਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਤਾਂ ਉਹ ਨਹੀਂ। ਜਿੰਨੀ ਉਹਨਾਂ ਦੀ ਕਾਬਲੀਅਤ ਹੈ, ਜਿੰਨਾ ਉਹਨਾਂ ਦਾ ਨਾਮ ਹੈ, ਜਿੰਨਾ ਉਹਨਾਂ ਦਾ ਕੰਮ ਦਾ ਤਜਰਬਾ ਹੈ, ਉਸੇ ਤਰੀਕੇ ਦੇ ਵਿਵਾਦ ਵੀ ਉਹਨਾਂ ਨੂੰ ਅਕਸਰ ਹੀ ਘੇਰਾ ਪਾਉਂਦੇ ਰਹਿੰਦੇ ਨੇ। ਇੱਕ ਤਾਜ਼ਾ ਮਾਮਲਾ ਜਿਹੜਾ ਉਹਨਾਂ ਦੇ ਨਾਲ ਹੁਣ ਜੁੜਦਾ ਜਾ ਰਿਹਾ ਕਿ ਭਾਈ ਸਰਦਾਰ ਜੀ ਤਿੰਨ ਨੰਬਰ ਦੀ ਜਿਹੜੀ ਫਿਲਮ ਬਣੀ ਹੈ, ਉਸ ਫਿਲਮ ਦੇ ਵਿੱਚ ਕਹਿੰਦੇ ਹਾਨੀਆ ਅਮੀਰ ਜਿਹੜੀ ਆ ਪਾਕਿਸਤਾਨੀ ਐਕਟਰੈਸ ਹੈ ਉਸ ਨੂੰ ਕਿਉਂ ਲਿਆ ਗਿਆ। ਪਹਿਲਗਾਮ ਹਮਲੇ ਦੇ ਵਿੱਚ ਕਹਿੰਦੇ ਪਾਕਿਸਤਾਨ ਦੇ ਵੱਲੋਂ ਰੋਲ ਅਦਾ ਕੀਤਾ ਗਿਆ ਸੀ, ਇਸ ਕਰਕੇ ਤੁਹਾਡੇ ਵੱਲੋਂ ਉਥੋਂ ਦੀ ਐਕਟਰੈਸ ਨੂੰ ਕਿਉਂ ਲਿਆ ਗਿਆ। ਇਹ ਵਿਵਾਦ ਦੇ ਬਾਰੇ ਮੋਟੀਆਂ-ਮੋਟੀਆਂ ਜਾਣਕਾਰੀਆਂ ਸਾਰਿਆਂ ਦੇ ਕੋਲੋਂ ਨੇ, ਮੈਨੂੰ ਲੱਗਦਾ ਮੇਰੇ ਤੋਂ ਵੀ ਵੱਧ ਜਾਣਕਾਰੀਆਂ ਤੁਸੀਂ ਰੱਖਦੇ ਹੋਵੋਗੇ, ਪਰ ਇਸ ਮਸਲੇ ਦੇ ਬਾਰੇ, ਇਸ ਮਫਾਦ ਦੇ ਬਾਰੇ ਹੁਣ ਇੱਕ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਜਿਹਨੇ ਵਿਰੋਧ ਕਰਨ ਵਾਲੇ ਸਾਰਿਆਂ ਦੇ ਹੀ ਮੂੰਹ ਬੰਦ ਕਰ ਦਿੱਤੇ ਨੇ ਜਾਂ ਫਿਰ ਇੱਕ ਅਜਿਹਾ ਜਵਾਬ ਦੇ ਦਿੱਤਾ ਜਿਸ ਦੇ ਨਾਲ ਹੁਣ ਸੋਚਣ ਦੇ ਲਈ ਇਹ ਵਿਰੋਧ ਕਰਨ ਵਾਲੇ ਮਜਬੂਰ ਹੋਣਗੇ ਕਿ ਭਾਈ ਅਸੀਂ ਜਾਈਏ ਕਿਹੜੇ ਪਾਸੇ, ਕਿਹੜੇ ਖੂਹ ਦੇ ਵਿੱਚ ਹੁਣ ਜਾ ਕੇ ਸਾਡੇ ਵੱਲੋਂ ਛਾਲਾਂ ਮਾਰੀਆਂ ਜਾਣ। ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਦੀ ਵਿਰੋਧਤਾ ਕਰਨੀ ਮਾੜੀ ਹੈ, ਪਰ ਜੇਕਰ ਵਿਰੋਧ ਕਰਨ ਵਾਲਾ ਢੰਗ ਤਰੀਕਾ ਤੁਹਾਡਾ ਚੰਗਾ ਨਹੀਂ, ਜੇਕਰ ਵਿਰੋਧ ਤੁਸੀਂ ਉਸ ਗੱਲ ਦਾ ਕਰਦੇ ਹੋ ਕਿ ਜਿਹਦਾ ਹੱਲ ਹੀ ਲਈ ਤੁਹਾਡੇ ਹੱਥ ਵੱਸ ਨਹੀਂ, ਤਾਂ ਫਿਰ ਉਸ ਵਿਰੋਧ ਕਰਨ ਦਾ ਫਾਇਦਾ ਕਿੰਨਾ ਕੁ ਹੈ, ਨੁਕਸਾਨ ਕਿੰਨਾ ਹੈ, ਇਹਨੂੰ ਆਪਣੇ ਸਿਰ ਨੂੰ ਵਰਤ ਕੇ ਸੋਚ ਵਿਚਾਰ ਕਰ ਲੈਣੀ ਚਾਹੀਦੀ ਹੈ। ਹੁਣ Diljit Dosanjh ਹੋਰਾਂ ਦੇ ਹੱਕ ਦੇ ਵਿੱਚ ਇੱਕ ਅਜਿਹੇ ਭਾਜਪਾ ਦੇ ਲੀਡਰ ਦੇ ਵੱਲੋਂ ਆਪਣਾ ਪ੍ਰਤੀਕਰਮ ਪੇਸ਼ ਕੀਤਾ ਗਿਆ, ਟਵੀਟ ਕੀਤਾ ਗਿਆ, ਜਿਹੜਾ ਲਗਾਤਾਰ ਇਸ ਬਣੇ ਹੋਏ ਮਸਲੇ ਦੇ ਉੱਪਰ ਚਰਚਾ ਦੇ ਉੱਪਰ ਵਿਰਾਮ ਚਿੰਨ੍ਹ ਲਾਉਂਦਾ ਦਿਖਾਈ ਦੇ ਰਿਹਾ ਹੈ। ਮੈਂ ਗੱਲ ਕਰ ਰਿਹਾ ਆਰਪੀ ਸਿੰਘ, ਜਿਹੜੇ ਮੁੱਖ ਪ੍ਰਵਕਤਾ ਨੇ bjp ਦੇ, ਲਗਾਤਾਰ ਉਹਨਾਂ ਦੇ ਵੱਲੋਂ bjp ਦੇ ਵੱਖ-ਵੱਖ ਮੁੱਦਿਆਂ ਮਫਾਦਾਂ ਦੇ ਉੱਪਰ ਬੋਲਿਆ ਜਾਂਦਾ ਹੈ, ਤੇ ਜਿਸ ਤਰੀਕੇ ਉਹਨਾਂ ਦੇ ਵੱਲੋਂ Diljit Dosanjh ਹੋਰਾਂ ਦੇ ਹੱਕ ਦੇ ਵਿੱਚ ਭੁਗਤਦਿਆਂ ਇਹ ਗੱਲ ਕਹੀ ਗਈ ਹੈ ਕਿ ਭਾਈ ਪਹਿਲਗਾਮ ਹਮਲੇ ਤੋਂ ਪਹਿਲਾਂ ਸ਼ੂਟਿੰਗ ਜੇਕਰ ਫਿਲਮ ਦੀ ਕੰਪਲੀਟ ਹੋ ਗਈ ਸੀ ਤਾਂ ਫਿਰ ਉਹਨਾਂ ਨੂੰ ਕੀ ਸੀ, ਉਹਨਾਂ ਨੂੰ ਕੀ ਪਤਾ ਸੀ ਕਿ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਨਾਪਾਕ ਹਰਕਤ ਕੀਤੀ ਜਾਣੀ ਹੈ। ਹੁਣ ਇਹ ਤਾਂ ਉਹਨਾਂ ਦੇ ਹੱਕ ਦੇ ਵਿੱਚ ਪਾਈ ਹੋਈ ਪੋਸਟ ਜਿਹੜੀ ਹੈ ਕਿਤੇ ਨਾ ਕਿਤੇ ਉਹਨਾਂ ਵਿਰੋਧ ਕਰਨ ਵਾਲੇ ਲੋਕਾਂ ਦੇ ਹਿੱਕ ਦੇ ਉੱਪਰ ਸੱਪ ਬਣ ਕੇ ਮਿਲਦੀ ਹੋਵੇਗੀ, ਕਿਉਂਕਿ ਖਾਸ ਰੂਪ ਦੇ ਵਿੱਚ ਖਾਸ ਤਰੀਕੇ ਦੇ ਨਾਲ bjp ਦੇ ਨਾਲ ਸੰਬੰਧ ਰੱਖਣ ਵਾਲੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ Diljit Dosanjh ਦੀ ਵਿਰੋਧਤਾ ਕੀਤੀ ਜਾ ਰਹੀ ਹੈ। ਆਪਣੇ ਆਪ ਨੂੰ ਭਾਰਤ ਦੇ ਕੱਟੜਪੰਥੀ ਭਾਰਤੀ ਬਣਾਉਣ ਵਾਲੇ, ਦੱਸਣ ਵਾਲੇ, ਦਰਸਾਉਣ ਵਾਲੇ ਲੋਕ ਜਿਹੜੇ ਨੇ ਉਹਨਾਂ ਦੇ ਮੂੰਹ ਦੇ ਉੱਪਰ ਇਹ ਕਰਾਰੀ ਚਪੇੜ ਦੇ ਨੁਮਾ ਪੋਸਟ ਬਣ ਕੇ ਦਿਖਾਈ ਦੇ ਰਹੀ ਹੈ। ਇਸ ਦੇ ਵਿੱਚ ਬਹੁਤ ਸਾਰੇ ਗਾਇਕਾਂ ਦੇ ਵੱਲੋਂ ਕਿੰਤੂ ਪਰੰਤੂ ਕੀਤਾ ਗਿਆ। ਉਹ ਕਹਿੰਦੇ ਕਿ ਨਹੀਂ, ਇਹ ਤਾਂ ਦੇਸ਼ ਵਿਰੋਧੀ ਨੇ, ਇਹਨਾਂ ਦੇ ਵੱਲੋਂ ਤਾਂ ਆਪਣੀ ਜ਼ਮੀਰ ਵੇਚ ਦਿੱਤੀ ਗਈ ਹੈ। ਹੁਣ ਇਹਨਾਂ ਗੱਲਾਂ ਤੋਂ ਇਹ ਅੰਦਾਜ਼ਾ ਲਾਇਆ ਜਾਵੇ ਕਿ ਉਹ ਵੱਧ ਭਾਰਤੀ ਨੇ, Diljit Dosanjh ਘੱਟ ਭਾਰਤੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਪਾਕਿਸਤਾਨੀ ਐਕਟਰੈਸ ਦੇ ਨਾਲ ਜਿਹੜੀ ਹੈ ਕੰਮ ਫਿਲਮ ਦੇ ਵਿੱਚ ਕੀਤਾ ਗਿਆ ਜਾਂ ਫਿਰ ਇਹ ਫਿਲਮ ਜਿਹੜੀ ਹੈ ਉਸ ਦੇ ਨਾਲ ਮਿਲ ਕੇ ਬਣਾਈ ਗਈ ਹੈ। ਦੂਸਰੇ ਪਾਸੇ ਵੱਡਾ ਸਵਾਲ ਇਹ ਵੀ ਆਰਪੀ ਸਿੰਘ ਹੋਰਾਂ ਦੇ ਵੱਲੋਂ ਆਪਣੀ ਇਸ ਪਾਈ ਗਈ ਪੋਸਟ ਦੇ ਵਿੱਚ ਚੁੱਕਿਆ ਗਿਆ। ਉਹ ਕਹਿੰਦੇ ਕਿ ਜੇਕਰ ਤੁਸੀਂ ਦਿਲਜੀਤ ਦੋਸਾਂਝ ਹੋਰਾਂ ਦੀ ਪਹਿਲਾਂ ਪਹਿਲਗਾਮ ਹਮਲੇ ਤੋਂ ਛੂਟ ਹੋਈ ਇਸ ਫਿਲਮ ਦਾ ਵਿਰੋਧ ਇਸ ਤਰੀਕੇ ਦੇ ਨਾਲ ਕਰਦੇ ਹੋ, ਤਾਂ ਫਿਰ ਭਾਰਤੀ ਟੀਮ ਦਾ ਵਿਰੋਧ ਕਰਨਾ ਵੀ ਬਣਦਾ ਹੈ। ਭਾਰਤੀ ਕ੍ਰਿਕਟ ਟੀਮ ਵੀ ਪਾਕਿਸਤਾਨ ਦੇ ਨਾਲ ਦੁਬਈ ਦੇ ਵਿੱਚ ਮੈਚ ਖੇਡਦੀ ਆਈ ਹੈ, ਕਹਿੰਦੇ ਉਹਦੀ ਵੀ ਵਿਰੋਧਤਾ ਕਰੋਗੇ, ਉਹਦਾ ਵੀ ਬਾਈਕਾਟ ਕਰੋਗੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹਦੇ ਉੱਪਰ ਵਿਰਾਮ ਚਿੰਨ੍ਹ ਲੱਗਣਾ ਚਾਹੀਦਾ। ਅਜਿਹੀ ਅਪੀਲ ਜਿਹੜੀ ਹੈ ਆਰਪੀ ਸਿੰਘ ਹੋਰਾਂ ਦੇ ਵੱਲੋਂ ਕੀਤੀ ਗਈ ਹੈ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਦੇਸ਼ ਦੀ ਸੰਪਤੀ ਨੇ ਦਿਲਜੀਤ ਦੋਸਾਂਝ। ਤੁਹਾਨੂੰ ਯਾਦ ਹੋਵੇਗਾ ਜਦੋਂ ਭਾਰਤ ਦੇ ਵਿੱਚ ਉਹਨਾਂ ਦੇ ਵੱਲੋਂ ਦਿਲ ਨਾਮ ਦੇ ਦਸ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸ਼ੋਜ਼ ਕੀਤੇ ਗਏ ਸੀ, ਉਸ ਵਕਤ ਵੱਖ-ਵੱਖ ਤਰੀਕੇ ਦੇ ਨਾਲ ਸਤਾਰਾਂ ਹਜ਼ਾਰ ਨੌਕਰੀਆਂ ਦੇਣ ਦਾ ਜਿੰਨਾ ਪੈਸਾ ਧੇਲਾ ਕਮਾਉਣ ਜਾਂ ਫਿਰ ਖਰਚਣ ਦਾ ਸਾਰਾ ਦਾਰੋਮਦਾਰ ਬਣਦਾ, ਓਨਾ ਇਹਨਾਂ ਦਸਾਂ ਸ਼ੋਜ਼ ਦੇ ਵਿੱਚ ਲੋਕਾਂ ਨੂੰ ਕਾਰੋਬਾਰ, ਲੋਕਾਂ ਨੂੰ ਕਿਤੇ ਨਾ ਕਿਤੇ ਪੈਸਾ ਧੇਲਾ ਪ੍ਰਾਪਤ ਹੋਣ ਵਾਲੀਆਂ ਸਥਿਤੀਆਂ ਪੈਦਾ ਹੋਈਆਂ ਸੀ। ਸੋ ਕਰੋੜਾਂ ਦਾ ਬਿਜ਼ਨਸ ਜਿਹੜਾ ਉਹ ਭਾਰਤ ਦੇ ਵਿੱਚ ਲਿਆਂਦਾ ਗਿਆ। ਵਿਦੇਸ਼ਾਂ ਤੋਂ ਜਿਹੜੇ ਵੱਖ-ਵੱਖ ਲੋਕ ਨੇ, ਉਹਨਾਂ ਦੇ ਵੱਲੋਂ ਪਹੁੰਚ ਕੇ ਦਿਲਜੀਤ ਦੇ ਇਹਨਾਂ ਸ਼ੋਜ਼ ਦੇ ਵਿੱਚ ਸ਼ਿਰਕਤ ਕੀਤੀ ਗਈ। ਸੋ ਦਿਲਜੀਤ ਦੇ ਵੱਲੋਂ ਜਦੋਂ ਇਸ ਤਰੀਕੇ ਦੇ ਨਾਲ ਆਪਣਾ ਪ੍ਰਤੀਕਰਮ ਪੇਸ਼ ਹੀ ਕਰ ਦਿੱਤਾ ਗਿਆ, ਉਹਨਾਂ ਨੇ ਕਹਿ ਹੀ ਦਿੱਤਾ ਕਿ ਭਾਈ ਅਸੀਂ ਪਹਿਲਗਾਮ ਹਮਲੇ ਤੋਂ ਪਹਿਲਾਂ ਇਹ ਫਿਲਮ ਦੀ ਸ਼ੂਟਿੰਗ ਜਿਹੜੀ ਹੈ ਸੰਪੰਨ ਕਰ ਲਈ ਸੀ, ਫਿਰ ਵੀ ਲੋਕਾਂ ਦੇ ਵੱਲੋਂ ਕਿੰਤੂ ਪਰੰਤੂ ਕਿਉਂ ਕੀਤਾ ਜਾ ਰਿਹਾ, ਇਹਦੀ ਸਮਝ ਉਹਨਾਂ ਦੇ ਮਨ ਦੇ ਵਿੱਚੋਂ ਵੀ ਬਾਹਰ ਹੈ। ਤੇ ਕਿਤੇ ਨਾ ਕਿਤੇ ਇਹ ਤੰਗੀ ਪਰੇਸ਼ਾਨੀ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਕਿ ਦਿਲਜੀਤ ਦੋਸਾਂਝ ਨੂੰ ਚਾਹੁੰਦੇ ਨੇ, ਉਹਨਾਂ ਦੇ ਪ੍ਰਸ਼ੰਸਕ ਨੇ, ਉਹਨਾਂ ਦੇ ਮਨ ਦੇ ਵਿੱਚ ਵੀ ਵੱਡਾ ਸਵਾਲ ਬਣ ਕੇ ਖਟਕ ਰਹੀ ਹੈ। ਹੁਣ ਤੁਹਾਡੇ ਨਾਲ ਉਹ ਪੋਸਟ ਵੀ ਸਾਂਝੀ ਕਰ ਰਹੇ ਹਾਂ, ਨਾਲ ਦੀ ਨਾਲ ਤੁਸੀਂ ਕੀ ਇਸ ਮਸਲੇ ਮਫਾਦ ਦੇ ਉੱਪਰ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਨਾ। ਤੇ ਇਸ ਤਰੀਕੇ ਬੇਤੁਕੀਆਂ ਗੱਲਾਂ ਦੇ ਨਾਲ ਇੱਕ ਉਸ ਅਦਾਕਾਰ ਦੀ ਬੇਇੱਜ਼ਤੀ ਕਰਨਾ ਜਾਂ ਫਿਰ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਨਾ, ਉਸ ਦੇ ਉੱਪਰ ਬਲੇਮ ਲਾਉਣਾ, ਉਸ ਨੂੰ ਗੈਰ ਭਾਰਤੀ ਦੱਸਣਾ, ਇਹ ਸਾਰੀਆਂ ਚੀਜ਼ਾਂ ਕਿੰਨੀਆਂ ਕੁ ਵਾਜਬ ਨੇ? ਕਿਉਂਕਿ ਜਦੋਂ ਭਾਰਤ ਦਾ ਰੈਵਨਿਊ ਵਧਾਇਆ ਜਾਂਦਾ ਉਦੋਂ ਤਾਂ ਪੱਟਾਂ ਦੇ ਉੱਪਰ ਥਾਪੀਆਂ ਮਾਰੀਆਂ ਜਾਂਦੀਆਂ ਨੇ ਕਿ ਭਾਰਤੀ ਹੈ। ਜਦੋਂ ਕਿਸੇ ਵੀ ਤਰੀਕੇ ਦੇ ਨਾਲ ਇਦਾਂ ਦੀ ਆਪਦਾ ਬਣਦੀ ਹੈ ਤਾਂ ਫਿਰ ਬਹੁਤ ਸਾਰੇ ਕਲਾਕਾਰ ਵਿਭਾਗ ਦੇ ਲੋਕ ਜਿਹੜੇ ਨੇ ਜਾਂ ਫਿਰ ਕਲਾਕਾਰੀ ਖੇਤਰ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਨੇ, ਉਹਨਾਂ ਦੇ ਵੱਲੋਂ ਵੀ ਕਿੰਤੂ ਪਰੰਤੂ ਕੀਤਾ ਜਾਂਦਾ ਹੈ। ਹੁਣ ਉਹਨਾਂ ਦੇ ਕੀਤੇ ਗਏ ਕਿੰਤੂ ਪਰੰਤੂ ਨੂੰ ਕੀ ਲਿਆ ਜਾਵੇ ਕਿ ਉਹ ਵੱਧ ਭਾਰਤੀ ਨੇ ਜਾਂ ਫਿਰ ਉਹਨਾਂ ਦੇ ਮਨ ਦੇ ਵਿੱਚ ਦਿਲਜੀਤ ਦੋਸਾਂਝ ਹੋਰਾਂ ਦੇ ਖਿਲਾਫ ਇੱਕ ਤਰੀਕੇ ਦੇ ਨਾਲ ਜੈਲਸੀ ਫੈਕਟਰ ਹੈ। ਸੋ ਇਹ ਸਾਰੇ ਮਸਲੇ ਦੇ ਬਾਰੇ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਇਸ ਖਬਰ ਦੇ ਬਾਰੇ ਸਾਂਝੀ ਜ਼ਰੂਰ ਕਰਨਾ ਤੇ ਹੋ ਸਕਿਆ ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਅੱਗੇ ਤੋਂ ਅੱਗੇ ਜ਼ਰੂਰ ਕਰਦੇ ਜਾਣਾ।